Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕੈਲੀਫੋਰਨੀਆ ਦੀ ਗਵਰਨਰ ਦੀ ਦੌੜ ਤੇ ਕਮਲਾ ਹੈਰਿਸ ਉਹਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ, ਇਹਦੇ ਬਾਰੇ। ਦੂਜਾ, ਅਮਰੀਕਾ ਦੇ ਵਿੱਚ ਹਾਊਸ ਦੇ ਕੰਟਰੋਲ ਦਾ ਮਾਮਲਾ। ਤੀਜਾ, ਲਾਸ ਐਂਜਲਸ ਦੇ ਕਾਉਂਟੀ ਦੇ ਵਿੱਚ ਜਿਹੜੇ ਪ੍ਰਵਾਸੀਆਂ ਦੀ ਮਦਦ ਲਈ ਫੰਡ ਇਕੱਠਾ ਕੀਤਾ ਜਾ ਰਿਹਾ ਤੇ ਕੈਲੀਫੋਰਨੀਆ ਦਾ ਜਿਹੜਾ ਹਾਈ ਸਪੀਡ ਰੇਲ ਪ੍ਰੋਜੈਕਟ ਆ, ਉਹਦੇ ਵਿੱਚ ਡੋਨਲਡ ਟਰੰਪ ਨੇ 4 ਬਿਲੀਅਨ ਡਾਲਰ ਕੱਢੇ ਆ। ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਚੀਨ ਦੇ ਹੈਕਰ ਅਮਰੀਕਾ ਨੂੰ ਬਹੁਤ ਵੱਡੇ ਪੱਧਰ ਤੇ ਨਿਸ਼ਾਨਾ ਬਣਾ ਰਹੇ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਕੈਲੀਫੋਰਨੀਆ ਦੇ ਗਵਰਨਰ ਬਾਰੇ। ਆਹ 2025 ਚੱਲਦਾ ਸੀ, 20 ਤੋਂ 26 ਦੇ ਵਿੱਚ ਵੋਟਾਂ ਪੈਣੀਆਂ ਕੈਲੀਫੋਰਨੀਆ ਦੇ ਵਿੱਚ ਤੇ ਵੋਟਾਂ ਪੈਣੀਆਂ ਜਿਹੜੀਆਂ ਉਹ ਗਵਰਨਰ ਦੇ ਲਈ। ਗੈਵਨ ਨਿਊਸਮ ਦੋ ਵਾਰੀ ਗਵਰਨਰ ਬਣ ਚੁੱਕੇ ਆ, ਤੀਜੀ ਵਾਰੀ ਇਹ ਬਣ ਨਹੀਂ ਸਕਦੇ ਤੇ ਇਹ ਇੱਥੇ ਦੁਬਾਰਾ ਜਿਹੜੀਆਂ ਗਵਰਨਰ ਦੀ ਇਲੈਕਸ਼ਨ ਹੋਣੀ ਆ ਤੇ ਨਵੇਂ ਕੋਈ ਡੈਮੋਕ੍ਰੈਟਿਕ ਕੈਂਡੀਡੇਟ ਇੱਥੇ ਆਉਣਗੇ। ਹੁਣ ਗੈਵਨ ਨਿਊਸਮ ਬਾਰੇ ਇਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਨੇ ਹੋ ਸਕਦਾ ਰਾਸ਼ਟਰਪਤੀ ਦੀ ਚੋਣ ਲੜਨ ਜਿਹੜੀ 28 ਦੇ ਵਿੱਚ ਹੋਣੀ ਆ ਤੇ 26 ਦੇ ਵਿੱਚ ਇਹ ਵੀ ਅਟਕਲਾਂ ਲੱਗ ਰਹੀਆਂ ਕਿ ਕਮਲਾ ਹੈਰਿਸ, ਜਿਹੜੇ ਕਿ ਰਾਸ਼ਟਰਪਤੀ ਦੀ ਦੌੜ ਲੜੇ ਸੀ ਆ 24 ਦੇ ਵਿੱਚ, ਇਹ ਕੈਲੀਫੋਰਨੀਆ ਦੇ ਗਵਰਨਰ ਬਣ ਸਕਦੇ ਆ। ਹੁਣ ਮਤਲਬ ਗਵਰਨਰ ਦੀ ਚੋਣ ਲੜ ਸਕਦੇ, ਬਾਕੀ ਬਾਅਦ ਦੇ ਵਿੱਚ ਆ ਜਿਹੜੀ 26 ਦੇ ਵਿੱਚ ਇਲੈਕਸ਼ਨ ਹੋਣੀ ਆ। ਹੁਣ ਕਮਲਾ ਹੈਰਿਸ, ਇਹ ਬੜੇ ਲੰਬੇ ਸਮੇਂ ਤੋਂ ਰੌਲਾ ਪੈ ਰਿਹਾ, ਪਰ ਹਜੇ ਤੱਕ ਇਹਦੇ ਬਾਰੇ ਫੈਸਲਾ ਨਹੀਂ ਹੋਇਆ। ਕਮਲਾ ਹੈਰਿਸ ਨੇ ਡਿਸਾਈਡ ਨਹੀਂ ਕੀਤਾ ਜਾਂ ਡਿਸਾਈਡ ਕੀਤਾ ਦੱਸਿਆ ਨਹੀਂ। ਸਾਬਕਾ ਵਾਈਸ ਪ੍ਰੈਜ਼ੀਡੈਂਟ ਅਤੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਰਹਿ ਚੁੱਕੀ ਕਮਲਾ ਹੈਰਿਸ ਨੇ ਜਿਹੜਾ ਮਤਲਬ ਹਜੇ ਤੱਕ ਇਹ ਕਿਹਾ ਨਹੀਂ ਕਿ ਮੈਂ ਗਵਰਨਰ ਦੇ ਲਈ ਰਨ ਕਰਨਾ, ਇਹ ਚੋਣ ਲੜਨੀ ਆ। ਇਹਦੇ ਨਾਲ ਹੁਣ ਇਹ ਹੋ ਰਿਹਾ ਕਿ ਜਿਹੜੇ ਜਿਹੜੇ ਰਿਪਬਲਿਕਨ ਨੇ ਉਹ ਤਾਂ ਕਲੀਅਰ ਨੇ, ਇਹ ਡੈਮੋਕ੍ਰੈਟ ਸਟੇਟ ਆ, ਇੱਥੋਂ ਡੈਮੋਕ੍ਰੈਟਸ ਜਿੱਤਦੇ ਹੁੰਦੇ ਆ, ਜੇ ਕਮਲਾ ਹੈਰਿਸ ਆਉਂਦੇ ਤਾਂ ਜਿੱਤ ਜਾਣਗੇ, ਬਹੁਤੀ ਗੱਲ ਤਾਂ ਇਹੀ ਹੈ। ਪਰ ਸਾਰੀ ਕਹਾਣੀ ਇਹ ਖੜੀ ਆ ਕਿ ਡੈਮੋਕ੍ਰੈਟਸ, ਜਿਹੜੇ ਡੈਮੋਕ੍ਰੈਟ ਪਾਰਟੀ ਆ, ਡੈਮੋਕ੍ਰੈਟਾਂ ਦੇ ਵਿੱਚ ਉਹ ਜਿਹੜੇ ਉਮੀਦਵਾਰ ਜਿਹੜੇ ਰਨ ਕਰਨਾ ਚਾਹੁੰਦੇ, ਉਹਨਾਂ ਦਾ ਭਵਿੱਖ ਨਹੀਂ ਸਰਟਨ ਹੋ ਰਿਹਾ, ਉਹਨਾਂ ਨੂੰ ਪਤਾ ਲੱਗ ਰਿਹਾ ਅਸੀਂ ਕੀ ਕਰਨਾ। 25 ਤੇ ਅੱਧਾ ਲੰਘ ਗਿਆ ਤੇ ਜੇ ਕਮਲਾ ਹੈਰਿਸ ਨੇ ਗਵਰਨਰ ਦੀ ਚੋਣ ਲੜਨੀ ਹੈ ਕੈਲੀਫੋਰਨੀਆ ਦੇ ਵਿੱਚ ਤਾਂ ਅਨਾਉਂਸ ਕਰਦੇ। ਉਹ ਅਨਾਉਂਸ ਕਰਦੇ ਆ ਤੇ ਇਹਦੇ ਨਾਲ ਜਿਹੜੇ ਬਾਕੀ ਡੈਮੋਕ੍ਰੈਟ ਉਮੀਦਵਾਰ ਆ ਜਿਹੜੇ ਇੱਥੇ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ, ਉਹ ਪਾਸੇ ਹੋ ਜਾਣਗੇ। ਜੇ ਇਹਨਾਂ ਨੇ ਚੋਣ ਨਹੀਂ ਲੜਨੀ, ਇਹ ਫੇਰ ਵੀ ਦੱਸ ਦੇਣ। ਜੇ ਫੇਰ ਵੀ ਦੱਸ ਦੇਣ ਤੇ ਜਿਹੜੇ ਜਿਨ੍ਹਾਂ ਨੇ ਫਿਰ ਚੋਣ ਲੜਨੀ, ਉਹ ਆਪਣੀ ਤਿਆਰੀ ਕਰ ਲੈਣ, ਨੋਮੀਨੇਸ਼ਨ ਜਾਂ ਜੋ ਵੀ ਉੱਥੇ ਕਾਕਸਸ ਜੋ ਵੀ ਹੋਣਾ ਆ, ਉਹਦੇ ਹਿਸਾਬ ਦੇ ਨਾਲ ਫਿਰ ਅੱਗੇ ਚੱਲਣਗੇ। ਦੂਜਾ ਮਸਲਾ ਕੀ ਆ? ਕਮਲਾ ਹੈਰਿਸ ਪਪੂਲਰ ਬਹੁਤ ਆ, ਪਪੂਲਰ ਆ, ਪਾਵਰਫੁਲ ਵੀ ਬਹੁਤ ਆ, ਕੈਲੀਫੋਰਨੀਆ ਦੇ ਨਾਲ ਇਹਨਾਂ ਦਾ ਮਤਲਬ ਜਿਹੜਾ ਸਬੰਧ ਵੀ ਬਹੁਤ ਆ ਤੇ ਜੇ ਇਹ ਰੇਸ ਜੁਆਇਨ ਕਰਦੇ ਆ ਤੇ ਇਹ ਸਾਰਾ ਕੁਝ ਬਦਲ ਜਾਣਾ, ਬਾਕੀ ਸਾਰੇ ਕੈਂਡੀਡੇਟ ਜਿਹੜੇ ਆ ਉਹ ਪਿੱਛੇ ਧੱਕੇ ਜਾਣੇ। ਹੁਣ ਉਹ ਇੱਕ ਲਿੰਬੋ ਦੇ ਵਿੱਚ ਫਸ ਗਏ ਸਾਰੇ ਦੇ ਸਾਰੇ ਉਮੀਦਵਾਰ, ਕਿਉਂਕਿ ਅਨਸਰਟਨਟੀ ਆ।
ਕੈਂਪੇਨ ਦੇ ਵਿੱਚ ਪਤਾ ਕੁਛ ਨਹੀਂ, ਤੇ ਇਸ ਕਰਕੇ ਉੱਥੇ ਉੱਥੇ ਹੁਣ ਸਭ ਤੋਂ ਵੱਡੀ ਗੱਲ ਡੋਨਰਸ ਦੀ ਆ, ਜਿਨ੍ਹਾਂ ਨੇ ਡੋਨੇਸ਼ਨ ਦੇਣੀ ਹੈ, ਜਿਨ੍ਹਾਂ ਨੇ ਪਾਰਟੀ ਨੂੰ ਫੰਡ ਦੇਣਾ। ਬਹੁਤ ਸਾਰੇ ਅਮੀਰ ਜਿਹੜੇ ਵੈਲਥੀ ਡੈਮੋਕ੍ਰੈਟਸ ਨੇ, ਉਹ ਡੋਨਰ ਇਸ ਵੇਲੇ ਪੈਸਾ ਨਹੀਂ ਦੇ ਰਹੇ ਪਾਰਟੀ ਨੂੰ, ਕਿਉਂਕਿ ਉਹ ਵੇਟ ਕਰ ਰਹੇ ਆ ਕਿ ਜੇ ਹੈਰਿਸ ਆਉਂਦੀ ਆ ਤਾਂ ਫੇਰ ਸਪੋਰਟ ਕਰਨਗੇ। ਇਹੀ ਜਿਹੜੀ ਕੰਮ ਹੋਇਆ ਸੀ ਜਦੋਂ ਰਾਸ਼ਟਰਪਤੀ ਦੇ ਉਮੀਦਵਾਰ ਜਿਹੜੀ ਚੋਣ ਹੋਈ ਸੀ, ਜਦੋਂ ਜੋ ਬਾਈਡਨ ਉਮੀਦਵਾਰ ਸੀ, ਇਹਨਾਂ ਡੋਨਰਸ ਨੇ ਖੁੱਲ ਕੇ ਦਾਨ ਹੀ ਨਹੀਂ ਦਿੱਤਾ। ਦਾਨ ਮਤਲਬ ਪਾਰਟੀ ਫੰਡ ਹੀ ਨਹੀਂ ਦਿੱਤਾ। ਜਿੱਦਣ ਹੀ ਕਮਲਾ ਹੈਰਿਸ ਅਨਾਉਂਸ ਕਰਦੇ ਆ, ਉਹ ਡਿਬੇਟ ਤੋਂ ਬਾਅਦ ਜੋ ਬਾਈਡਨ ਪਾਸੇ ਹਟ ਜਾਂਦੇ ਆ। ਇੱਕ ਵਾਰੀ ਪੈਸੇ ਦਾ ਮੀਂਹ ਵਰਾਤਾ ਸੀ ਲੋਕਾਂ ਨੇ, ਲੋਕਾਂ ਨੇ ਮਤਲਬ ਜਿਹੜੇ ਅਮੀਰ ਪਾਰਟੀ ਦੇ ਸਪੋਰਟਰ ਨੇ ਉਹਨਾਂ ਨੇ। ਇਹੀ ਕੁਝ ਹੁਣ ਇੱਥੇ ਹੋ ਰਿਹਾ। ਉਹ ਜਿਹੜੇ ਡੋਨਰਸ ਨੇ ਉਹ ਵਿੱਚ ਵਿਚਾਲੇ ਫਸੇ ਪਏ ਆ। ਹੈਰਿਸ ਜਿਹੜੀ ਆ ਉਹ ਸਾਇਲੈਂਟ ਆ ਇਸ ਵੇਲੇ, ਕਿਉਂਕਿ ਜਦੋਂ ਹੀ ਇਹ ਆਫਿਸ ਤੋਂ ਬਾਹਰ ਗਏ ਆ, ਬਹੁਤ ਲੋ ਪ੍ਰੋਫਾਈਲ ਦੇ ਵਿੱਚ ਚੱਲ ਰਹੇ ਆ, ਬਹੁਤਾ ਟਾਈਮ ਘਰ ਦੇ ਵਿੱਚ ਬਿਤਾਉਂਦੇ ਆ, ਕੁਛ ਪਬਲਿਕ ਅਪੀਅਰੈਂਸਸ ਇਹਨਾਂ ਦੀਆਂ ਹੁੰਦੀਆਂ, ਤੇ ਇਹਨਾਂ ਨੇ ਹਜੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਵੀ ਮੈਂ ਕਰਨਾ ਕੀ ਆ। ਜਿਹੜੇ ਲੀਡਰ ਨੇ, ਜਿਹੜੇ ਆਪਣੇ ਬੈਟੀ ਯੇ ਵਰਗੇ, ਕੈਟੀ ਪੋਰਟਰ ਵਰਗੇ, ਸੇਵੀਅਰ ਬੈਰਸਾ ਵਰਗੇ, ਟੋਨੀ ਐਟਕਿੰਸ ਵਰਗੇ, ਉਹ ਕਹਿੰਦੇ ਆ ਵੀ ਉਹ ਫੇਰ ਵੀ ਰੇਸ ਦੇ ਵਿੱਚ ਰਹਿਣਗੇ ਭਾਵੇਂ ਜਿਹੜੇ ਉਹ ਹੈਗੇ ਆ ਕਮਲਾ ਹੈਰਿਸ ਆਉਂਦੀ ਆ। ਸੋ ਜਿਹੜੇ ਡੋਨਰ ਨੇ ਫਰਸਟ੍ਰੇਟਡ ਨੇ ਤੇ ਉਹ ਇਸ ਵੇਲੇ ਚਾਹੁੰਦੇ ਆ ਕਿ ਕੋਈ ਐਕਸ਼ਨ ਹੋਵੇ। ਜਿਹੜੇ ਪੋਲੀਟੀਕਲ ਸਟ੍ਰੈਟਜਿਸਟ ਆ, ਜਿਹੜੇ ਰਣਨੀਤੀ ਬਣਾਉਂਦੇ ਆ ਰਾਜਨੀਤਿਕ ਤੌਰ ਤੇ, ਉਹ ਕਹਿੰਦੇ ਆ ਵੀ ਡੋਨਰ ਥੱਕ ਚੁੱਕੇ ਆ ਹੁਣ ਉਡੀਕ ਕਰਕੇ, ਤੇ ਉਹ ਜੇ ਕਮਲਾ ਹੈਰਿਸ ਨਾ ਆਈ ਤਾਂ ਉਹਨਾਂ ਨੇ ਦੂਜੇ ਉਮੀਦਵਾਰਾਂ ਦੀ ਪਿੱਠ ਦੇ ਉੱਤੇ ਆ ਖੜੇ ਹੋਣਾ ਤੇ ਉਧਰਲੇ ਪਾਸੇ ਜਾਣਗੇ, ਫਿਰ ਇਹਦੇ ਤੋਂ ਬਾਅਦ ਨੁਕਸਾਨ ਪਾਰਟੀ ਦਾ ਹੋਊਗਾ। ਕੁਝ ਡੋਨਰ ਇਹ ਕਹਿ ਰਹੇ ਆ ਕਿ ਜਿਹੜਾ ਜਿਹੜਾ ਉਹਦੇ ਉੱਤੇ ਜਿਹੜੀ ਮਤਲਬ 2024 ਦੇ ਵਿੱਚ ਉਹ ਕਹਿੰਦੇ ਅਸੀਂ ਇਹਨਾਂ ਨੂੰ ਪੈਸਾ ਦਿੱਤਾ ਪਰ ਫੇਲ ਹੋ ਗਈ ਸਾਰੀ ਦੀ ਸਾਰੀ ਸਾਡੀ ਕੈਂਪੇਨ, ਹਾਰ ਗਏ ਇਹ, ਤੇ ਅਸੀਂ ਐਤਕੀ ਨਹੀਂ ਲਾਉਣਾ। ਸੋ ਫੰਡਰੇਜ਼ਰ ਇਸ ਵੇਲੇ ਚੱਲ ਰਹੇ ਆ, ਕਿਉਂਕਿ ਬੈਰਸੀਆ ਜਾਂ ਕੋਨੈਕਸ ਜਿਹੜੇ ਹੈਗੇ ਆ, ਉਹਨਾਂ ਨੇ ਕਈ ਮਿਲੀਅਨ ਡਾਲਰ ਰੇਜ਼ ਵੀ ਕਰ ਲਿਆ ਆ। ਦੂਜੇ ਜਿਹੜੇ ਪਿੱਛੇ ਨੇ ਤੇ ਉਹ ਜਿਹੜੇ 31 ਜੁਲਾਈ ਤੱਕ ਉਹ ਜ਼ਿਆਦਾ ਕਲੀਅਰ ਹੋ ਜਾਣੇ ਆ। ਹੁਣ ਉਹਨਾਂ ਨੂੰ ਫੰਡ ਰੇਜ਼ ਜਿੱਦਣ ਉਹਨਾਂ ਨੇ ਨਾਂ ਅਨਾਉਂਸ ਕਰ ਦਿੱਤਾ ਤੇ ਸਾਰਾ ਕੁਝ ਹੀ ਅਤਲ ਪਤਲ ਹੋ ਜਾਣਾ, ਪਰ ਉਹ ਹਜੇ ਤੱਕ ਆਪਣਾ ਅਨਾਉਂਸ ਨਹੀਂ ਕਰ ਰਹੇ। ਤੇ ਇਹ ਸਟੇਟ ਡੈਮੋਕ੍ਰੈਟਸ ਆ, ਜਿੱਤਣਾ ਇਹਨਾਂ ਨੇ ਆ, ਪਰ ਪਾਰਟੀ ਦੇ ਵਿੱਚ ਨੁਕਸਾਨ ਹੋ ਰਿਹਾ। ਜਾਂ ਤਾਂ ਅਨਾਉਂਸ ਕਰਨ ਵੀ ਉਹਨਾਂ ਨੇ ਆਉਣਾ ਤੇ ਸਾਰੀ ਦੀ ਸਾਰੀ ਸਟ੍ਰੈਟਜੀ ਉਸ ਤਰੀਕੇ ਨਾਲ ਚੱਲੇ, ਜਾਂ ਫਿਰ ਉਹ ਅਨਾਉਂਸ ਕਰ ਦੇਣ ਕਿ ਮੈਂ ਨਹੀਂ ਆਉਣਾ, ਜਿਹੜੇ ਬਾਕੀ ਕੈਂਡੀਡੇਟ ਨੇ ਉਹਨਾਂ ਦੇ ਵਿੱਚੋਂ ਉਮੀਦਵਾਰ ਚੁਣਿਆ ਜਾਵੇ। ਇਹ ਇਸ ਵੇਲੇ ਜਿਹੜੇ ਪੋਲੀਟੀਕਲ ਮਾਹਰ ਨੇ ਉਹ ਕਹਿ ਰਹੇ ਨੇ। ਅਗਲੀ ਗੱਲਬਾਤ ਹਾਊਸ ਬਾਰੇ ਆ। ਡੈਮੋਕ੍ਰੈਟਸ ਨੂੰ ਤਿੰਨ ਸੀਟਾਂ ਚਾਹੀਦੀਆਂ ਹਾਊਸ ਦੇ ਉੱਤੇ ਕੰਟਰੋਲ ਲੈਣ ਦੇ ਲਈ। ਜਿਹੜਾ US house of representative ਆ, ਉਹਦੇ ਵਿੱਚ 2026 ਦੇ ਵਿੱਚ ਡੈਮੋਕ੍ਰੈਟਸ ਨੂੰ ਤਿੰਨ ਸੀਟਾਂ ਚਾਹੀਦੀਆਂ, ਤਾਂ ਇਹ ਜਿਹੜਾ ਜਿੱਤ ਜਾਂਦੇ ਆ। ਆਪਾਂ ਜਾਣਦੇ ਹਾਂ ਕਿ ਜਿਹੜਾ ਸੈਨੇਟ ਆ ਤੇ ਹਾਊਸ ਆ, ਉਹਦੇ ਵਿੱਚ ਦੋ, ਜਿਹੜੀ ਕਾਂਗਰਸ ਆ ਅਮਰੀਕਾ ਦੇ ਵਿੱਚ, ਉਹ ਜਿਹੜੀ ਕਾਂਗਰਸ ਆ ਉਹਦੇ ਵਿੱਚ ਦੋ ਉਹਦੇ ਹਿੱਸੇ ਆ, ਇੱਕ ਨੂੰ ਸੈਨੇਟ ਕਹਿੰਦੇ ਆ ਤੇ ਇੱਕ ਨੂੰ ਹਾਊਸ ਕਹਿੰਦੇ, ਹਾਊਸ ਆਫ ਰਿਪਰੈਜ਼ੈਂਟੇਟਿਵ। ਜਿਹੜੀ ਸੈਨੇਟ ਆ ਉਹਦੀ ਹਰ ਸਟੇਟ ਦੇ ਵਿੱਚੋਂ ਦੋ ਸੈਨੇਟਰ ਹੁੰਦੇ ਆ, ਟੋਟਲ 50 ਦੇ ਵਿੱਚੋਂ ਟੋਟਲ 100। ਹਰ ਸੈਨੇਟਰ ਜਿਹੜਾ 6 ਸਾਲਾਂ ਲਈ ਚੁਣਿਆ ਜਾਂਦਾ, 6 ਸਾਲਾਂ ਬਾਅਦ ਉਹਦੀ ਫੇਰ ਵਾਰੀ ਆਉਂਦੀ ਹੈ। ਸੋ ਜਿੱਦਾਂ ਹੁਣ ਮਿਡ ਟਰਮ ਇਲੈਕਸ਼ਨ ਹੋਣੀ ਆ, ਇੱਥੇ 2/3 ਜਿਹੜੇ ਉਹ ਲੜਨੇ ਆ, ਨਵੇਂ ਬਣ ਜਾਣੇ। ਇਸ ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਨੇ, ਇਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਮੈਂਬਰ ਨੇ ਉਹ 2 ਸਾਲ ਲਈ ਚੁਣੇ ਜਾਂਦੇ ਆ। 24 ਦੇ ਵਿੱਚ ਇਲੈਕਸ਼ਨ ਹੋਈ ਸੀ, ਜਿਹੜੇ ਰਿਪਬਲਿਕਨ ਨੇ 3 ਸੀਟਾਂ ਦੇ ਨਾਲ ਅੱਗੇ ਲੰਘ ਗਏ, ਇਹ ਜਿੱਤ ਗਏ। ਤੇ ਜਿਹੜਾ ਹੁਣ 26 ਦੇ ਵਿੱਚ ਫੇਰ ਇਲੈਕਸ਼ਨ ਹੋਣੀ, ਸਾਰੇ ਦੇ ਸਾਰੇ ਹਾਊਸ ਦੀ ਇਲੈਕਸ਼ਨ ਦੁਬਾਰਾ ਹੋਣੀ ਆ। ਉਹ ਜਦੋਂ ਸਾਰੀ ਦੀ ਸਾਰੀ ਇਲੈਕਸ਼ਨ ਦੁਬਾਰਾ ਹੋਣੀ ਆ, ਉੱਥੇ ਜੇ ਡੈਮੋਕ੍ਰੈਟ 3 ਸੀਟਾਂ ਹੋਰ ਜਿੱਤ ਜਾਂਦੇ ਆ, ਇਹ ਹਾਊਸ ਦੇ ਉੱਤੇ ਆਪਣਾ ਕੰਟਰੋਲ ਕਰ ਲੈਣਗੇ। ਰਾਸ਼ਟਰਪਤੀ ਭਾਵੇਂ ਡੋਨਲਡ ਟਰੰਪ ਨੇ ਰਹਿਣਾ ਆ, ਇਹ ਰਾਸ਼ਟਰਪਤੀ ਨਹੀਂ ਬਦਲਦਾ। ਮਿਡ ਟਰਮ ਇਲੈਕਸ਼ਨ ਦੇ ਵਿੱਚ ਰਾਸ਼ਟਰਪਤੀ 4 ਸਾਲ ਦੇ ਬਾਅਦ ਹੀ ਬਦਲਣਾ ਆ। ਉੱਥੇ ਇਲੈਕਟਰਲ ਕਾਲਜ ਦੀਆਂ ਵੋਟਾਂ ਪੈਂਦੀਆਂ, ਉਹ ਵੱਖਰਾ ਹਿਸਾਬ ਆ। ਜਿੱਦਾਂ ਬਾਕੀ ਦੇਸ਼ਾਂ ਦੇ ਵਿੱਚ ਮੈਂਬਰ ਪਾਰਲੀਮੈਂਟ ਹੁੰਦੇ ਆ, ਉਹ ਸਿਰਫ ਉਹ ਇੱਕ ਵੱਖਰੀ ਗੱਲ ਆ। ਪਰ ਜਿਹੜੇ ਦੋ ਸਦਨ ਨੇ ਇਹਦੇ, ਇੱਕ ਰਾਜ ਸਭਾ ਕਹਿ ਲਓ, ਲੋਕ ਸਭਾ ਕਹਿ ਲਓ, ਜਾਂ ਕਾਂਗਰਸ ਦੇ ਦੋ ਹਿੱਸੇ ਕਹਿ ਲਓ, ਇੱਕ ਸੈਨੇਟ ਉੱਪਰਲਾ ਸਦਨ ਤੇ ਹੇਠਲਾ ਸਦਨ ਹਾਊਸ ਆਫ ਰਿਪਰੈਜ਼ੈਂਟੇਟਿਵ। ਉਹ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਜਦੋਂ ਹੋਲਡ ਡੈਮੋਕ੍ਰੈਟ ਦਾ ਆ ਗਿਆ ਤੇ ਰਾਸ਼ਟਰਪਤੀ ਭਾਵੇਂ ਡੋਨਲਡ ਟਰੰਪ ਰਹਿਣ, ਕਿਉਂਕਿ ਬਿੱਲ ਸਾਰਾ ਕੁਝ ਪਾਸ ਤੇ ਇਹਨਾਂ ਸਦਨਾਂ ਦੇ ਵਿੱਚੋਂ ਹੀ ਹੋਣਾ, ਤੇ ਜੇ ਹਾਊਸ ਦੇ ਵਿੱਚ ਮੈਜੋਰਿਟੀ ਹੈ ਨਹੀਂ ਰਿਪਬਲਿਕਨ ਦੀ, ਤੇ ਫਿਰ ਉਹ ਰਾਸ਼ਟਰਪਤੀ ਤਾਂ ਰਹਿਣਗੇ ਪਰ ਚੱਲਣੀ ਉਹਨਾਂ ਦੀ ਨਹੀਂ, ਜਾਂ ਕੰਟਰੋਲ ਜਿਹੜਾ ਜ਼ਿਆਦਾ ਉਹ ਡੈਮੋਕ੍ਰੈਟਸ ਦਾ ਆ ਜਾਣਾ। ਹੁਣ ਇਹ 3 ਸੀਟਾਂ ਕਿੱਥੋਂ ਮਿਲ ਸਕਦੀਆਂ ਜਾਂ ਇਹ 3 ਸੀਟਾਂ ਦਾ ਰੌਲਾ ਕੀ ਹੈ? ਡੋਨਲਡ ਟਰੰਪ ਇਸ ਵੇਲੇ ਪੂਰਾ ਜ਼ੋਰ ਲੱਗਿਆ ਵੀ ਤਿੰਨ ਇਹ ਜਿਹੜੀਆਂ ਸੀਟਾਂ ਇਹਨਾਂ ਨੂੰ ਨਾ ਚਲੇ ਜਾਣ, ਪੂਰੀ ਕੋਸ਼ਿਸ਼ ਕਰਨਗੇ ਕਿ ਸਾਡਾ ਇਸ ਵੇਲੇ ਕੰਟਰੋਲ ਆ। ਹਾਲਾਂਕਿ ਜਿਹੜੇ ਰਿਪਬਲਿਕਨ ਨੇ ਉਹ ਵੀ ਦੋ ਤਿੰਨ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ। ਅਮਰੀਕਾ ਦੇ ਵਿੱਚ ਜਿਹੜੀ ਪਾਰਟੀ ਆ ਉਹ ਇੱਧਰ ਉੱਧਰ ਜਾ ਸਕਦੇ। ਮਤਲਬ ਇੱਕ ਖਾਸ ਬਿੱਲ ਆ ਗਿਆ, ਬਜਟ ਘੱਟ ਆ, ਉਹਦੇ ਉੱਤੇ ਤਿੰਨ ਰਿਪਬਲਿਕਨ ਨੇ ਸਪੋਰਟ ਹੀ ਨਹੀਂ ਕੀਤੀ ਟਰੰਪ ਦੀ, ਉਹ ਦੂਜੇ ਪਾਸੇ ਭੁਗਤ ਗਏ ਤੇ ਵਾਈਸ ਪ੍ਰੈਜ਼ੀਡੈਂਟ ਨੂੰ ਟਾਈ ਦੇ ਨਾਲ ਉਹ ਟਾਈ ਬ੍ਰੇਕ ਕਰਨੀ ਪਈ ਆਪਣੀ ਵੋਟ ਪਾ ਕੇ ਜੇਡੀ ਵੈਂਸ ਨੂੰ, ਕਈ ਕੁਝ ਹੋ ਜਾਂਦਾ। ਪਰ ਫਿਰ ਵੀ ਰਾਸ਼ਟਰਪਤੀ ਟਰੰਪ ਦੀ ਪੂਰੀ ਕੋਸ਼ਿਸ਼ ਆ ਕਿ ਹਾਊਸ ਦੇ ਉੱਤੇ, ਹਾਊਸ ਆਫ ਰਿਪਰੈਜ਼ੈਂਟੇਟਿਵ ਜਿਹਨੂੰ ਅਸੀਂ ਕਹਿੰਦੇ ਆ, ਜਿਹੜਾ ਕਾਂਗਰਸ ਦਾ ਇੱਕ ਹਿੱਸਾ ਆ, ਉਹਦੇ ਉੱਤੇ ਸਾਡਾ ਕੰਟਰੋਲ ਰਵੇ। ਟੈਕਸਸ ਜਿਹੜੀਆਂ ਸੀਟਾਂ ਐਡ ਕਰਨ ਦੀ ਕੋਸ਼ਿਸ਼ ਕਰ ਰਿਹਾ। ਟੈਕਸਸ ਦੇ ਜਿਹੜੇ ਰਿਪਬਲਿਕਨ ਨੇ ਉਹ ਚਾਹੁੰਦੇ ਆ ਕਿ ਜਿਹੜੇ ਹਲਕਿਆਂ ਦੀ ਵੰਡ ਆ ਦੁਬਾਰਾ ਹੋਵੇ, ਬਾਉਂਡਰੀਜ਼ ਰੀਡਰਾ ਕੀਤੀਆਂ ਜਾਣ ਤੇ 5 ਹੋਰ ਜਿਹੜੀਆਂ ਕੰਗਰੈਸ਼ਨਲ ਸੀਟਸ ਨੇ ਉਹਨਾਂ ਦੀ ਪਾਰਟੀ ਨੂੰ ਮਿਲ ਜਾਣ।
ਗੈਵਨ ਨਿਊਸਮ ਖਾਸ ਤੌਰ ਤੇ ਧਿਆਨ ਰੱਖ ਰਿਹਾ ਵੀ ਇਦਾਂ ਨਾ ਹੋਵੇ। ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਇਸ ਗੱਲ ਦੀ ਆਲੋਚਨਾ ਕੀਤੀ ਆ ਕਿ ਟੈਕਸਸ ਦੇ ਰਿਪਬਲਿਕਨ ਰੂਲ ਬਦਲ ਕੇ ਇਲੈਕਸ਼ਨ ਤੋਂ ਪਹਿਲਾਂ ਇੱਕ ਚੀਟਿੰਗ ਕਰਨ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਇਹ ਹੋਣ ਨਹੀਂ ਦੇਣੀ। ਫਿਰ ਅਸੀਂ ਇੱਥੇ ਦੱਸਦੇ ਹਾਂ ਕਿ ਰੌਲਾ ਤਿੰਨ ਸੀਟਾਂ ਦਾ ਹੀ ਹੈ। ਕੈਲੀਫੋਰਨੀਆ ਫੇਅਰ ਪਲੇ ਕਰ ਰਿਹਾ। ਟੈਕਸਸ ਦੇ ਉਲਟ ਕੈਲੀਫੋਰਨੀਆ ਨੇ ਇੰਡੀਪੈਂਡੈਂਟ ਨਾਨ ਪਾਰਟੀਸਨ ਕਮਿਸ਼ਨ ਬਿਠਾਇਆ, ਜਿਹੜਾ ਪੋਲੀਟੀਕਲ ਮੈਪ ਨੂੰ ਡਰਾ ਕਰ ਰਿਹਾ। ਜਿਹੜੀ ਪੋਲੀਟੀਸ਼ੀਅਨਸ ਆ, ਉਹ ਇਸ ਪ੍ਰੋਸੈਸ ਨੂੰ ਕੰਟਰੋਲ ਨਹੀਂ ਕਰ ਰਹੇ, ਉਹ ਬਿਲਕੁਲ ਇੰਡੀਪੈਂਡੈਂਟ ਆ। ਨਿਊਸਮ ਨੇ ਹਿੰਟ ਵੀ ਦੇ ਦਿੱਤਾ ਕਿ ਅਸੀਂ ਇਹਦੇ ਤੇ ਫਾਈਟ ਬੈਕ ਕਰਾਂਗੇ। ਗਵਰਨਰ ਗੈਵਨ ਨਿਊਸਮ ਨੇ ਇਹ ਕਿਹਾ ਕਿ ਕੈਲੀਫੋਰਨੀਆ ਜਿਹੜਾ ਵੀ ਫਿਰ ਜੇ ਰਿਪਬਲਿਕਨ ਚੀਟ ਕਰਦੇ ਆ ਤਾਂ ਅਸੀਂ ਵੀ ਉਸੇ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਚੱਲ ਸਕਦੇ ਆ। ਜਿਹੜਾ ਕੈਲੀਫੋਰਨੀਆ ਦਾ ਸੰਵਿਧਾਨ ਆ, ਉਹ ਮਤਲਬ ਕਹਿੰਦਾ ਆ ਕਿ ਇਹ ਸਿਰਫ 10 ਸਾਲਾਂ ਦੇ ਵਿੱਚ ਇੱਕ ਵਾਰੀ ਹੋ ਸਕਦਾ ਆ, ਕੋਈ ਲੀਗਲ ਇਸ਼ੂ ਨਾ ਹੋਵੇ, ਤੇ ਪਾਵਰ ਜਿਹੜੀ ਆ ਉਹ ਕਮਿਸ਼ਨ ਦੇ ਕੋਲ ਹੁੰਦੀ ਆ, ਨਾ ਕਿ ਸਰਕਾਰ ਦੇ ਕੋਲ। ਜਿਹੜਾ ਕਮਿਸ਼ਨ ਹੁੰਦਾ, ਜਿਹੜਾ ਇਹ ਫੈਸਲਾ ਕਰਦਾ, ਬਾਉਂਡਰੀਜ਼ ਰੀਡਰਾ ਕਰਦਾ, ਹਲਕਿਆਂ ਦੀ ਹੱਦਬੰਦੀ ਕਰਦਾ ਆ, ਉਹਨੂੰ ਵੋਟਰ ਅਪਰੂਵ ਕਰਦੇ ਆ। 2010 ਦੇ ਵਿੱਚ ਕੈਲੀਫੋਰਨੀਆ ਦੇ ਵੋਟਰਾਂ ਨੇ ਪ੍ਰੋਪੋਜੀਸ਼ਨ 20 ਦੇ ਵਿੱਚ ਇਹ ਪਾਸ ਕਰ ਦਿੱਤਾ ਸੀ ਤੇ ਜਿਹੜਾ ਰੀਡਿਸਟ੍ਰਿਕਟ ਪਾਵਰ ਕਰ ਦਿੱਤੀ ਸੀ ਪੋਲੀਟੀਸ਼ੀਅਨਸ ਤੋਂ ਲੈ ਕੇ ਤੇ 14 ਮੈਂਬਰਾਂ ਦਾ ਜਿਹੜਾ ਸਿਟੀਜ਼ਨਸ ਕਮਿਸ਼ਨ ਆ ਉਹਦੇ ਉੱਤੇ। ਹੁਣ ਕੈਲੀਫੋਰਨੀਆ ਦੀ ਇਲੈਕਸ਼ਨ ਜਿਹੜੀ ਆ ਜ਼ਿਆਦਾ ਕੰਪੀਟੀਟਿਵ ਹੋਊਗੀ ਆ ਤੇ ਸਟੇਟ ਦਾ ਰੋਲ ਇਹਦੇ ਵਿੱਚ ਬਹੁਤ ਵੱਡਾ ਹੁੰਦਾ। ਸਿਸਟਮ ਜਿਹੜਾ ਠੀਕ ਕੰਮ ਕਰ ਰਿਹਾ ਆ, ਪਰ ਜਿਹੜਾ ਰੀਡਿਸਟ੍ਰਿਕਟ ਦਾ ਮਤਲਬ ਕੀ ਆ? ਡਿਸਟ੍ਰਿਕਟਸ ਜਿਹੜੀਆਂ ਨੇ ਉਹਨਾਂ ਨੂੰ ਦੁਬਾਰਾ ਉਹ ਕਰਨਾ, ਮੈਪ ਨੂੰ ਚੇਂਜ ਕਰਨਾ। ਹਰ ਇੱਕ ਸਟੇਟ ਆਪਣੇ ਆਪ ਨੂੰ ਕੰਗਰੈਸ਼ਨਲ ਡਿਸਟ੍ਰਿਕਟਸ ਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਡਿਵਾਈਡ ਕਰਦੀ ਆ, ਜਿਹੜਾ ਇੱਕ ਮੈਂਬਰ ਉੱਥੋਂ ਫਿਰ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਲਈ ਜਾਂਦਾ ਆ। ਤੇ ਇਹ ਜਿਹੜੀਆਂ ਇਹਨਾਂ ਦੀ ਹੱਦਬੰਦੀ ਨੂੰ ਬਦਲਣਾ, ਇਹਨੂੰ ਜਿਹੜੀ ਰੀਡਿਸਟ੍ਰਿਕਟਿੰਗ ਕਹਿੰਦੇ ਆ, ਮਤਲਬ ਡਿਸਟ੍ਰਿਕਟਸ ਨੂੰ ਦੁਬਾਰਾ ਉਹਨੂੰ ਹੱਦਬੰਦੀ ਉਹਦੀ ਕਰਨੀ। ਟੈਕਸਸ ਦੇ ਕੋਲ ਆਲਰੇਡੀ 25 ਜਿਹੜੀਆਂ ਜੀਓਪੀ ਸੀਟਸ ਹੈਗੀਆਂ ਨੇ। 38 ਸੀਟਾਂ ਦੇ ਵਿੱਚੋਂ ਟੈਕਸਸ ਦੇ ਵਿੱਚ ਰਿਪਬਲਿਕਨ ਦੇ ਕੋਲ 25 ਨੇ। 25 ਬਹੁਤ ਸਟਰੋਂਗ ਮੈਜੋਰਿਟੀ ਆ। 13 ਸੀਟਾਂ ਜਿਹੜੀਆਂ ਉੱਥੇ ਡੈਮੋਕ੍ਰੈਟਸ ਦੇ ਕੋਲ ਆ। ਜਿਹੜਾ ਹੁਣ ਇਹ ਕਰ ਕੀ ਰਹੇ ਆ ਕਿ ਜੇ ਟੈਕਸਸ ਦੇ ਰਿਪਬਲਿਕਨ ਜਿਹੜਾ ਇਹ ਮੈਪ ਨੂੰ ਦੁਬਾਰਾ ਕਰ ਲੈਂਦੇ ਆ, ਉਹ ਕੀ ਕਰਨਗੇ? ਡੈਮੋਕ੍ਰੈਟ ਵੋਟਰਾਂ ਨੂੰ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਡਿਵਾਈਡ ਕਰ ਦੇਣਗੇ ਜਿੱਥੇ ਰਿਪਬਲਿਕਨ ਵੋਟਰ ਜ਼ਿਆਦਾ ਹੈ। ਇਹਦਾ ਮਤਲਬ ਇਹ ਆ ਕਿ ਇਹ ਉਹਨਾਂ ਦੇ ਹੱਕ ਦੇ ਵਿੱਚ ਗੱਲ ਚਲੇ ਜਾਊਗੀ। ਤੇ ਹੋਊਗਾ ਕੀ ਇਹਦੇ ਨਾਲ? ਜਿਹੜੀਆਂ ਸਵਿੰਗ ਸੀਟਸ ਨੇ, ਮਤਲਬ ਜਿਹੜੀਆਂ ਥੋੜੇ ਜਿਹੇ ਫਰਕ ਵਾਲੀਆਂ ਇੱਧਰ ਵੀ ਜਾ ਸਕਦੀਆਂ, ਉੱਧਰ ਵੀ ਜਾ ਸਕਦੀਆਂ, ਉਹਨਾਂ ਨੂੰ ਇਹ ਆਪਣੇ ਹਿਸਾਬ ਨਾਲ ਕਰਕੇ ਤੇ ਉਹ ਸੀਟਾਂ ਇਹ ਜਿੱਤ ਸਕਦੇ ਆ। ਸੋ 10 ਸਾਲ ਦਾ ਨਿਯਮ ਆ ਜਿੱਦਾਂ ਪਹਿਲਾਂ ਦੱਸਿਆ, ਪਰ ਉਹਨੂੰ ਸਕਿਪ ਕਰਨਗੇ ਵੀ ਉਹਦੇ ਤੋਂ ਬਾਹਰ ਜਾ ਕੇ ਕਰਨਗੇ। ਸੋ ਇਹ ਫਰਕ ਤੇ ਭਾਵੇਂ 3 ਸੀਟਾਂ ਦਾ ਹੀ ਉੱਥੇ ਪੈਣਾ, ਪੰਜਾਂ ਦਾ ਹੀ, ਪਰ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਫਰਕ ਸਿਰਫ 5-3 ਸੀਟਾਂ ਦਾ ਹੀ ਆ, ਜਿਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਪਾਰਟੀ ਦਾ ਕੰਟਰੋਲ ਆ ਉੱਥੇ ਉਸ ਤਰੀਕੇ ਦੇ ਨਾਲ ਉਧਰਲੇ ਪਾਸੇ ਜਿਹੜਾ ਜਾ ਸਕਦਾ ਆ। ਸੋ ਟੈਕਸਸ ਦੇ ਰਿਪਬਲਿਕਨ ਲੀਡਰ ਜਿਹੜੀਆਂ ਡਿਸਟ੍ਰਿਕਟਸ ਨੇ, ਲਾਈਨਸ ਨੇ, ਉਹਨਾਂ ਨੂੰ ਦੂਜੇ ਤਰੀਕੇ ਦੇ ਨਾਲ ਰੀਡਰਾ ਕਰਨਾ ਚਾਹੁੰਦੇ ਆ ਤੇ ਕੋਸ਼ਿਸ਼ ਇਹ ਕਰਦੇ ਆ ਕਿ 3 ਤੋਂ 5 ਸੀਟਾਂ ਹੋਰ ਐਡ ਕਰ ਲਈਏ ਤੇ ਵੀ ਜਿਹੜੇ ਡੈਮੋਕਰੈਟਸ ਨੇ ਇਹਨਾਂ ਨੂੰ ਇਹਦਾ ਹਾਊਸ ਦਾ ਕੰਟਰੋਲ ਨਾ ਮਿਲ ਸਕੇ। ਅਗਲੀ ਗੱਲਬਾਤ, ਲਾਸ ਐਂਜਲਸ ਕਾਉਂਟੀ ਇੱਕ ਹੈਲਪ ਫੰਡ ਕ੍ਰੀਏਟ ਕਰ ਰਹੀ ਹੈ। ਜਿਹੜਾ ਸੁਪਰਵਾਈਜ਼ਰਸ ਨੇ ਉਹਨਾਂ ਨੇ ਵੋਟ ਕੀਤੀ ਹੈ ਕਿ ਇੱਕ ਸਪੈਸ਼ਲ ਫੰਡ ਕ੍ਰੀਏਟ ਕੀਤਾ ਜਾਵੇ ਜਿਹੜਾ ਫਾਈਨੈਂਸ਼ੀਅਲ ਹੈਲਪ ਕਰੂਗਾ ਵਰਕਰਸ ਦੀ, ਫੈਮਲੀਜ਼ ਦੀ, ਉਹਨਾਂ ਪਰਿਵਾਰਾਂ ਦੀ ਜਿਨ੍ਹਾਂ ਦੇ ਉੱਤੇ ਫੈਡਰਲ ਇਮੀਗ੍ਰੇਸ਼ਨ ਰੇਡਸ ਦਾ ਅਸਰ ਹੋ ਰਿਹਾ। ਮਤਲਬ ਇੱਕ ਪਾਸੇ ਰਾਸ਼ਟਰਪਤੀ ਟਰੰਪ ਜਿਹੜੇ ਆ ਉਹ ਸਾਫ਼ ਤੌਰ ਦੇ ਉੱਤੇ ਇਹ ਕਹਿ ਰਹੇ ਆ ਕਿ ਅਸੀਂ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰਨੀ ਹੈ। ਰੇਡਾਂ ਹੋਈਆਂ ਐਲਏ ਦੇ ਵਿੱਚ, ਜਿਹੜੀਆਂ ਰੇਡਾਂ ਹੋਈਆਂ ਉਹਨਾਂ ਦੀ ਖਾਸ ਚਰਚਾ ਹੋਈ। ਜਿਹੜੇ ਨੈਸ਼ਨਲ ਗਾਰਡ ਇੱਥੇ ਲਾਏ ਗਏ, 4000 ਲਾਇਆ ਗਿਆ 2 ਦਿਨ ਪਹਿਲਾਂ, 2000 ਉਹਨਾਂ ਨੇ ਵਾਪਸ ਸੱਦ ਲਿਆ। ਹੁਣ ਕਿਉਂਕਿ ਲਾਸ ਐਂਜਲਸ ਤੇ ਇਹ ਸਾਰਾ ਜਿਹੜਾ ਹੈਗਾ ਆ ਇਹ ਡੈਮੋਕਰੈਟਸ ਆ, ਡੈਮੋਕਰੈਟ ਜ਼ਿਆਦਾ ਸਪੋਰਟ ਕਰਦੇ ਆ ਇਮੀਗ੍ਰੈਂਟਸ ਦੀ ਵੀ, ਇਮੀਗ੍ਰੈਂਟਸ ਦੇ ਅਸੀਂ ਹੱਕਾਂ ਦੇ ਵਿੱਚ ਆ, ਜਿਹੜੇ ਇਮੀਗ੍ਰੈਂਟ ਰਾਈਟਸ ਗਰੁੱਪਸ ਆ ਉਹ ਜ਼ਿਆਦਾ ਕੰਮ ਕਰਦੇ ਆ। ਹੁਣ ਇਹ ਚਾਹੁੰਦੇ ਆ ਕਿ ਅਸੀਂ ਜਿਹੜਾ ਇਹ ਪੈਸਾ ਡੋਨੇਸ਼ਨ ਨਾਲ ਇਕੱਠਾ ਕਰਕੇ ਇੱਕ ਫੰਡ ਕ੍ਰੀਏਟ ਕਰੀਏ, ਮਤਲਬ ਜਿਹੜਾ ਕਿ ਦਾਨ ਦਾ ਹੋਵੇ, ਲੋਕਾਂ ਦੇ ਟੈਕਸ ਵਾਲੇ ਮਨੀ ਨਾ ਹੋਵੇ। ਉਹ ਜਿਹੜਾ ਆ ਇਹਨਾਂ ਲੋਕਾਂ ਦੀ ਜਿਨ੍ਹਾਂ ਦੇ ਉੱਤੇ ਅਸਰ ਹੁਣ ਇਹ ਪਿਆ ਵੀ ਲੋਕ ਕੰਮ ਤੇ ਹੀ ਨਹੀਂ ਜਾਂਦੇ। ਜਿਹੜਾ ਕੱਚਾ ਬੰਦਾ ਆ ਅਮਰੀਕਾ ਦੇ ਵਿੱਚ ਉਹ ਕੰਮ ਤੇ ਜਾਣੋਂ ਡਰਦਾ, ਉਹ ਓਨਾ ਕੁ ਕੰਮ ਤੇ ਜਾਂਦਾ ਜਿੰਨਾ ਕੁ ਕਰਕੇ ਉਹਦਾ ਰੋਟੀ ਪਾਣੀ ਚੱਲੀ ਜਾਂਦਾ। ਉਹ ਡਰਿਆ ਪਿਆ ਵੀ ਕਿਤੇ ਰੇਡ ਨਾ ਹੋ ਜਾਵੇ, ਖਾਸ ਕਰ ਜਦੋਂ ਦੀਆਂ ਦੋ ਰੇਡਾਂ ਹੋਈਆਂ ਮੈਰਵਾਨਾ ਫਾਰਮਾਂ ਦੇ ਉੱਤੇ। ਇਹ ਫੰਡ ਦੇ ਨਾਲ ਉਹ ਕਹਿੰਦੇ ਲੋਕ ਜਿਹੜੇ ਛੋਟੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਜਾਂ ਮਤਲਬ ਐਲਏ ਕਾਉਂਟੀ ਦੇ ਯੂਨੀਕਾਰਪੋਰੇਟਡ ਏਰੀਆਜ਼ ਨੇ, ਉਹਨਾਂ ਦੇ ਉੱਤੇ ਇਹ ਕੰਮ ਕਰਨਗੇ। ਡਿਟੇਲ ਹਜੇ ਇਹਦੀਆਂ ਕੋਈ ਦੱਸੀਆਂ ਨਹੀਂ ਉਹਨਾਂ ਨੇ, ਅਫੀਸ਼ੀਅਲਸ ਨੇ ਹਜੇ ਕਿਹਾ ਕਿ ਕੌਣ ਕੁਆਲੀਫਾਈ ਕਰੂਗਾ, ਕਿੰਨਾ ਪੈਸਾ ਕਿਹਨੂੰ ਦੇਣਾ, ਕਿਹਨੇ ਦੇਣਾ, ਪਰ ਉਹ ਕੋਸ਼ਿਸ਼ ਕਰ ਰਿਹਾ ਵੀ ਕੋਈ ਨਾ ਕੋਈ ਫੰਡ ਇਹਨਾਂ ਲਈ ਕ੍ਰੀਏਟ ਕੀਤਾ ਜਾ ਸਕੇ। ਲੋਕਾਂ ਦੇ ਵਿੱਚ ਲਗਭਗ 2 ਮਹੀਨਿਆਂ ਤੋਂ ਜਿਹੜੇ ਇਮੀਗ੍ਰੈਂਟਸ ਹੈਗੇ ਆ ਡਰੇ ਪਏ ਆ, ਬਹੁਤੇ ਆਪਣੇ ਘਰ ਛੱਡ ਗਏ ਆ ਇਮੀਗ੍ਰੇਸ਼ਨ ਦੀਆਂ ਰੇਡਾਂ ਤੋਂ ਡਰਦੇ, ਤੇ ਸਟਰੀਟ ਕਾਰਨਰ ਦੇ ਉੱਤੇ ਜਾਂ ਹੋਰ ਥਾਵਾਂ ਦੇ ਉੱਤੇ ਕਿਤੇ ਇੱਧਰ ਉੱਧਰ ਹੋਏ ਪਏ ਆ। ਕੰਮ ਤੋਂ ਲੋਕ ਛੁੱਟੀਆਂ ਕਰ ਰਹੇ ਆ ਵੀ ਨਾ ਜਾਣਾ ਹੋਵੇ, ਵੀ ਘੱਟੋ ਘੱਟ 4 ਦਿਨ ਇੱਧਰ ਉੱਧਰ ਹੋ ਲਓ, ਫੜ ਹੋ ਕੇ ਵਾਪਸ ਜਾਣ ਨਾਲੋਂ ਤਾਂ ਚੰਗਾ ਆ।
ਜਿਹੜੇ ਕਾਉਂਟੀ ਆ ਉਹ ਸਪੋਰਟ ਕਰਨਾ ਚਾਹੁੰਦੀ ਆ। ਸੁਪਰਵਾਈਜ਼ਰ ਜਿਹੜੇ ਹਿਲਡਾ ਸੋਲਿਸ ਆ, ਉਹਨਾਂ ਨੇ ਕਿਹਾ ਕਿ ਫੰਡ ਇੱਕ ਮੈਸੇਜ ਦਊਗਾ ਕਾਉਂਟੀ ਦੇ ਵਿੱਚ ਕਿ ਅਸੀਂ ਇਮੀਗ੍ਰੈਂਟ ਕਮਿਊਨਿਟੀਜ਼ ਦੇ ਨਾਲ ਖੜ੍ਹੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਮਤਲਬ ਉਹਨਾਂ ਦਾ ਸਾਥ ਦੇਵਾਂਗੇ। ਸੋ ਹੁਣ ਪ੍ਰਾਈਵੇਸੀ ਵੀ ਪ੍ਰੋਟੈਕਟ ਰੱਖਣਗੇ। ਹੁਣ ਇਹ ਵੀ ਆ ਵੀ ਫੰਡ ਜਿਹਨਾਂ ਨੂੰ ਦੇਣਾ ਉਹ ਕੱਚੇ, ਤੁਸੀਂ ਸਿੱਧੀ ਲਿਸਟ ਕਿਸੇ ਦੇ ਹੱਥ ਲੱਗ ਗਈ ਤੇ ਸਾਰੇ ਫੜੇ ਜਾਣਗੇ। ਕਾਉਂਟੀ ਇਸ ਗੱਲ ਦਾ ਵੀ ਵਾਅਦਾ ਕਰ ਰਹੀ ਹੈ ਕਿ ਅਸੀਂ ਤੁਹਾਡੀ ਜਿਹੜੀ ਪਛਾਣ ਆ ਉਹਨੂੰ ਗੁਪਤ ਰੱਖਾਂਗੇ, ਜਿਹੜੀ ਪੈਸਾ ਤੁਹਾਨੂੰ ਜਿਹੜਾ ਵੀ ਦੇਣਾ ਉਹ ਗੁਪਤ ਤਰੀਕੇ ਦੇ ਨਾਲ ਹੀ ਦੇਵਾਂਗੇ, ਕਿਸੇ ਨੂੰ ਪਤਾ ਨਹੀਂ ਲੱਗੂਗਾ। ਸੋ ਤੁਸੀਂ ਆਪਣੀ ਹੈਲਪਲਾਈਨ ਦੇ ਲਈ ਸੇਫ ਫੀਲ ਕਰ ਸਕਦੇ ਹੋ। ਜਿਹੜੇ ਸਮਾਲ ਬਿਜ਼ਨਸ ਨੇ ਉਹਨਾਂ 'ਤੇ ਬਹੁਤ ਵੱਡਾ ਅਸਰ ਪਿਆ, ਹੋ ਸਕਦਾ ਉਹਨਾਂ ਦੀ ਵੀ ਕੋਈ ਮਦਦ ਕੀਤੀ ਜਾਵੇ। ਜਿਹੜੀ ਕਾਉਂਟੀ ਇਹ ਵੀ ਚਾਹੁੰਦੀ ਹੈ ਕਿ ਜਿਹੜੀ ਸਪੋਰਟ ਆ ਨੂੰ ਸਮਾਲ ਬਿਜ਼ਨੈਸਸ ਜਿਨ੍ਹਾਂ ਦੇ ਉੱਤੇ ਇਮੀਗ੍ਰੇਸ਼ਨ ਰੇਡਾਂ ਦਾ ਫਰਕ ਪਿਆ ਉਹਨਾਂ ਨੂੰ ਵੀ ਉਹ ਕਰਨਗੇ। ਸੋ ਅਫੀਸ਼ੀਅਲ ਜਿਹੜੇ ਹੁਣ ਕੰਮ ਕਰ ਰਹੇ ਜ਼ਿਆਦਾ ਸਟੈਪ, ਜਿਵੇਂ ਪੁਲਿਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਹ ਕਿਹਾ ਜਾਵੇ ਵੀ ਤੁਸੀਂ ਆਪਣੇ ਚਿਹਰੇ ਨਾ ਲੁਕਾਓ, ਲੋਕਾਂ ਨੂੰ ਇਹ ਦੱਸਣ ਲਈ ਵੀ ਤੁਸੀਂ ਅਰੈਸਟ ਦੇ ਉੱਤੇ ਕੀ ਕਰਨਾ ਆ, ਵੀ ਜਿਹੜਾ ਪਿੱਛੇ ਜੋ ਕੁਛ ਬਚ ਗਿਆ ਉਹਦਾ ਕੀ ਕਰਨਾ ਆ, ਹੌਟਲਾਈਨ ਉਹਨਾਂ ਦੇ ਲਈ ਕ੍ਰੀਏਟ ਕਰਨੀ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਆ ਉਹ ਕੀਤੀਆਂ ਜਾ ਰਹੀਆਂ ਤਾਂ ਕਿ ਜਿਹੜੇ ਅਨਡਾਕੂਮੈਂਟਡ ਆ ਉਹਨਾਂ ਦੀ ਕੋਈ ਨਾ ਕੋਈ ਮਦਦ ਜਿਹੜੀ ਆ ਜ਼ਰੂਰ ਕੀਤੀ ਜਾ ਸਕੇ। ਅਗਲੀ ਗੱਲਬਾਤ ਦੋਸਤੋ, ਰਾਸ਼ਟਰਪਤੀ ਟਰੰਪ ਨੇ $4 ਬਿਲੀਅਨ ਫੰਡਿੰਗ ਦੇ ਵਿੱਚੋਂ ਬਾਹਰ ਕੱਢ ਲਿਆ। ਫੈਡਰਲ ਸਰਕਾਰ ਨੇ $4 ਬਿਲੀਅਨ ਜਿਹੜਾ ਪੁੱਲ ਕਰ ਲਿਆ, ਜਿਹੜੀ ਕੈਲੀਫੋਰਨੀਆ ਦੀ ਹਾਈ ਸਪੀਡ ਟ੍ਰੇਨ ਆ ਸੈਂਟਰਲ ਵੈਲੀ ਦੇ ਵਿੱਚ ਬਣਨੀ ਉਹਦੇ ਵਿੱਚੋਂ। ਗਵਰਨਰ ਗੈਵਨ ਨਿਊਸਮ ਨੇ ਕਿਹਾ ਕਿ ਰੇਲ ਪ੍ਰੋਜੈਕਟ, ਜਿਹੜੇ ਰੇਲ ਪ੍ਰੋਜੈਕਟ ਦੇ ਲੀਡਰ ਵੀ ਨੇ ਆਪਣੇ ਇਆਨ ਚੌਧਰੀ, ਉਹਨਾਂ ਨੇ ਕਿਹਾ ਵੀ ਇਹ ਇਲੀਗਲ ਆ, ਅਨਫੇਅਰ ਆ ਤੇ ਅਸੀਂ ਇਹਦੇ ਨਾਲ ਫਾਈਟ ਕਰਾਂਗੇ। ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਕਿ ਪ੍ਰੋਜੈਕਟ ਮਿਸਮੈਨੇਜ ਕੀਤਾ ਗਿਆ, ਸਕੈਜੂਅਲ ਤੋਂ ਪਿੱਛੇ ਆ ਤੇ ਪੈਸਾ ਵੇਸਟ ਹੋਇਆ, ਇਸ ਕਰਕੇ ਅਸੀਂ ਇਹਦੇ ਵਿੱਚੋਂ ਪੈਸਾ ਕੱਢ ਰਹੇ ਹਾਂ। ਹਾਲਾਂ ਤੱਕ ਉਹ ਟ੍ਰੇਨ ਖਤਮ ਤਾਂ ਕੀ ਹੋਣੀ ਆ, ਪਰ ਉਹਦਾ ਕੋਈ ਪਤਾ ਪਤਾ ਨਹੀਂ ਲੱਗ ਰਿਹਾ ਵੀ ਕਦੋਂ ਇਹ ਪ੍ਰੋਜੈਕਟ ਪੂਰਾ ਹੋਣਾ। ਕੰਸਟਰਕਸ਼ਨ ਜਿਹੜੀ ਸੈਂਟਰਲ ਵੈਲੀ ਦੇ ਵਿੱਚ ਸ਼ੁਰੂ ਹੋਈ ਹੈ, ਇਹਦਾ ਕੋਈ ਵੀ ਜਿਹੜਾ LA ਤੱਕ ਜਾਣੀ ਹੈ, ਸੈਨ ਫਰਾਂਸਿਸਕੋ ਤੱਕ, ਕੋਈ ਵੀ ਹਿੱਸਾ ਕੰਪਲੀਟ ਨਹੀਂ ਹੈ। ਪ੍ਰੋਜੈਕਟ ਓਵਰ ਬਜਟ ਬਹੁਤ ਹੋ ਚੁੱਕਿਆ। $33 ਬਿਲੀਅਨ ਦਾ ਬਜਟ ਸੀਗਾ ਇਹ, ਪਰ ਹੁਣ ਇਹ 33 ਬਿਲੀਅਨ ਤੋਂ ਕਹਿੰਦੇ ਕਰਦੇ ਕਰਦੇ $100 ਬਿਲੀਅਨ ਤੋਂ ਵੀ ਟੱਪ ਜਾਣਾ ਤੇ ਇਹਦਾ ਖਤਮ ਹੋਣ ਦਾ ਹਜੇ ਤੱਕ ਕੋਈ ਪਤਾ ਨਹੀਂ ਵੀ ਇਹ ਕਦੋਂ ਖਤਮ ਹੁੰਦਾ। ਸੋ ਰਾਸ਼ਟਰਪਤੀ ਟਰੰਪ ਕਹਿੰਦੇ ਵੀ ਤੁਸੀਂ ਬੁਰੀ ਤਰ੍ਹਾਂ ਫੇਲ ਹੋਏ ਆ ਤੇ ਅਸੀਂ ਇਹਦੇ ਵਿੱਚ ਨਹੀਂ ਤੁਹਾਨੂੰ ਕਰ ਰਹੇ, ਅਸੀਂ ਪੈਸਾ ਇਹਦੇ ਵਿੱਚੋਂ ਕੱਢ ਰਹੇ ਹਾਂ। ਟਰੰਪ ਨੇ ਇਹਨੂੰ ਇਹ ਵੀ ਕਿਹਾ ਟ੍ਰੇਨ ਟੂ ਨੋਵੇਅਰ, ਵੀ ਪ੍ਰੋਜੈਕਟ ਜਿਹੜਾ ਵੇਸਟ ਆ ਔਰ ਟੈਕਸ ਪੇਅਰ ਦਾ ਪੈਸਾ ਜਾ ਰਿਹਾ ਤੇ ਉਹ ਸਦਾ ਉਹਨਾਂ ਨੇ ਇਹਦੀ ਆਲੋਚਨਾ ਕੀਤੀ ਹੈ। ਕੈਲੀਫੋਰਨੀਆ ਕਹਿੰਦੇ ਵੀ ਅਸੀਂ ਕੰਮ ਕਰ ਰਹੇ ਹਾਂ। ਗਵਰਨਰ ਗੈਵਨ ਨਿਊਸਮ ਨੇ ਕਿਹਾ ਕਿ ਪ੍ਰੋਜੈਕਟ ਬਹੁਤ ਇੰਪੋਰਟੈਂਟ ਹੈ ਕੈਲੀਫੋਰਨੀਆ ਦੇ ਫਿਊਚਰ ਦੇ ਲਈ, ਸਪੈਸ਼ਲੀ ਸੈਂਟਰਲ ਵੈਲੀ ਦੇ ਲਈ, ਤੇ ਅਸੀਂ ਜਿਹੜੇ ਆ ਪੂਰੇ ਟਰੈਕ ਬਣਾ ਰਹੇ ਹਾਂ ਵੀ ਇਸ ਪ੍ਰੋਜੈਕਟ ਨੇ ਕਈ ਜੌਬਸ ਦਿੱਤੀਆਂ। ਫੈਡਰਲ ਰਿਪੋਰਟ ਨੈਗੇਟਿਵ ਆ, 310 ਪੇਜ ਦਾ ਜਿਹੜਾ ਫੈਡਰਲ ਰਿਵਿਊ ਆ ਉਹਦੇ ਵਿੱਚ ਸੀਰੀਅਸ ਪ੍ਰੋਬਲਮਸ ਲੱਗੀਆਂ ਕਿ ਕਾਸਟ ਜਿਹੜੀ ਓਵਰਰਨ ਹੋ ਗਈ ਆ, ਡੈਡਲਾਈਨ ਮਿਸ ਹੋਈਆਂ ਤੇ ਪ੍ਰੋਜੈਕਟ ਦਾ ਕੋਈ ਭਵਿੱਖ ਹੈ ਨਹੀਂਗਾ। ਕੈਲੀਫੋਰਨੀਆ ਹੁਣ ਪ੍ਰਾਈਵੇਟ ਜਿਹੜੀ ਹੈਲਪ ਚਾਹੁੰਦੇ ਆ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।